ਜੈਸਾ ਸੁਣਿਆ ਸੀ ਪ੍ਰੀਤਮ ਮੇਰਾ, ਸਤਿਗੁਰ ਮੇਰਾ ਅੱਖੀਆਂ ਨਾਲ ਦੇਖ ਲਿਆ। ਜੈਸਾ ਸੁਣਿਆ ਸੀ ਪ੍ਰੀਤਮ ਮੇਰਾ, ਅੱਖੀਆਂ ਨਾਲ ਦੇਖ ਲਿਆ।
ਜੈਸਾ ਸੁਣਿਆ ਸੀ ਪ੍ਰੀਤਮ ਮੇਰਾ,
ਅੱਖੀਆਂ ਨਾਲ ਦੇਖ ਲਿਆ।
ਜੈਸਾ ਸੁਣਿਆ ਸੀ ਪ੍ਰੀਤਮ ਮੇਰਾ, ਹੋਏ ਅੱਖਾਂ ਨਾਲ ਦੇਖ ਲਿਆ।
ਜੈਸਾ ਸੁਣਿਆ ਸੀ
ਪ੍ਰੀਤਮ ਮੇਰਾ, ਅੱਖਾਂ ਨਾਲ ਦੇਖ ਲਿਆ। ਜੈਸਾ ਸੁਣਿਆ ਸੀ ਪ੍ਰੀਤਮ ਮੇਰਾ, ਅੱਖਾਂ ਨਾਲ ਦੇਖ ਲਿਆ।
ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ। ਵਾਹਿਗੁਰੂ ਵਾਹਿਗੁਰੂ। ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ ਮਾਈ ਮਾਈ। ਰੂਪਹੀਨ ਬਦ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ।
ਵਾਹਿਗੁਰੂ
ਹੋਇਆ ਆਇਆ ਦੂਰ ਹੋ ਚੱਲ ਕੇ, ਮੈਂ ਤੱਕੀ ਤਾਂ ਸਰਨਾਏ ਜੀਓ। ਮੈਂ ਆਸਾਂ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੀ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾ, ਜਨ ਕੈ ਸੰਗ ਚਿਤ ਆਵੈ ਨਾ।
ਸਾਰਾ ਜਗ ਢੂੰਡ ਲਿਆ, ਮਿਲਿਆ ਨੀ ਤੇਰੇ ਵਰਗਾ। ਸਾਰਾ ਜਗ ਢੂੰਡ ਲਿਆ, ਮਿਲਿਆ ਨੀ ਤੇਰੇ ਵਰਗਾ।
ਸਾਰਾ ਜਗ ਢੂੰਡ ਲਿਆ, ਮਿਲਿਆ ਨੀ ਤੇਰੇ ਵਰਗਾ।
ਸਾਰੇ ਬੋਲੋ ਜਰਾ ਬਈ,
ਸਾਰਾ ਜਗ ਢੂੰਡ ਲਿਆ, ਮਿਲਿਆ ਨੀ ਤੇਰੇ।
ਬੋਲੋ। ਸਾਰਾ ਜਗ
ਢੂੰਡ ਲਿਆ, ਮਿਲਿਆ ਨਹੀਂ। ਸਾਰਾ ਜਗ ਮਿਲਿਆ ਨਾ ਤੇਰੇ ਵਰਗਾ।
ਮਿਲਿਆ ਨਾ ਤੇਰੇ ਵਰਗਾ, ਮਿਲਿਆ ਨਾ ਤੇਰੇ ਵਰਗਾ, ਮਿਲਿਆ ਨਾ ਤੇਰੇ ਵਰਗਾ, ਮਿਲਿਆ ਨਾ ਤੇਰੇ ਵਰਗਾ।
ਮਿਲਿਆ ਨਾ ਤੇਰੇ ਵਰਗਾ, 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 ਮਿਲਿਆ ਨਾ ਤੇਰੇ ਵਰਗਾ।
ਹੋ ਸਾਰਾ ਜਗ ਢੂੰਡ ਲਿਆ, ਮਿਲਿਆ ਨਾ ਤੇਰੇ ਵਰਗਾ। ਸਾਰਾ ਜਗ ਢੂੰਡ ਲਿਆ, ਮਿਲਿਆ ਨਾ ਤੇਰੇ ਵਰਗਾ।
ਸਾਰਾ ਜਗ ਢੂੰਡ ਲਿਆ, ਮਿਲਿਆ ਨਾ ਤੇਰੇ ਵਰਗਾ। ਸਾਰਾ ਜਗ ਢੂੰਡ ਲਿਆ, ਮਿਲਿਆ ਨਾ, ਸਾਰਾ ਜਗ ਢੂੰਡ ਲਿਆ, ਮਿਲਿਆ ਨਾ ਤੇਰੇ ਵਰਗਾ।
ਸਾਰਾ ਜਗ
ਸਾਰਾ ਜਗ ਢੂੰਡ ਲਿਆ, ਮਿਲਿਆ ਨਾ ਤੇ।
ਤੇਰੇ ਵਰਗਾ। ਪਰਮ ਸਨਮਾਨਯੋਗ ਸਤਿਕਾਰਯੋਗ ਸਤਿਗੁਰਾਂ ਦੀ ਸਾਜ ਕੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਆਪ ਜੀ ਸਰਬੱਤ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਵਿੱਤਰ ਔਰ ਪਾਵਨ ਬਾਰਗਾਹ ਦੇ ਅੰਦਰ ਸੱਜ ਕਰਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਿੰਨਾਂ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਵਿੱਚ ਰਾਤਰੀ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਪਹੁੰਚੇ ਹੋ। ਜਿੰਨੀਆਂ ਵੀ ਸੰਗਤਾਂ ਇਸ ਮੁਬਾਰਕ ਘੜੀ ਤੇ ਆਪਣੇ ਸਮੇਂ ਨੂੰ ਔਰ ਸਵਾਸਾਂ ਨੂੰ ਸਫਲੇ ਕਰਨ ਵਾਸਤੇ ਪਹੁੰਚੇ ਹੋ। ਸਮੁੱਚੀ ਸੰਗਤ ਨੂੰ ਬੇਨਤੀ ਕਰਾਂਗਾ, ਦੋਵੇਂ ਹੱਥ ਜੋੜ ਕੇ ਮਸਤਕ ਨਿਵਾਓ, ਗੱਜ ਕੇ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਵਿਦੇਸ਼ਾਂ ਦੀ ਧਰਤੀ ਤੇ ਰਹਿ ਕੇ ਵੀ ਬਾਪੂ ਦੀ ਯਾਦ ਮਨਾ ਰਹੇ ਹੋ, ਅਵਤਾਰ ਦਿਹਾੜਾ ਮਨਾ ਰਹੇ ਹੋ। ਤੇ ਹਮੇਸ਼ਾ ਬੇਨਤੀ ਕਰਦਾ ਹੁੰਨਾ, ਆਪ ਜੀ ਪੜ੍ਹਦੇ ਹੋ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਤੇ ਜਦੋਂ ਮੇਰੇ ਬਾਪੂ ਨੇ ਅਵਤਾਰ ਧਾਰਿਆ ਨਾ, ਗੁਰੂ ਬਾਬਾ ਜੀ ਨੇ, ਐਸੀ ਕਿਰਪਾ ਹੋ ਗਈ, ਕਾਹਦੀ ਧੁੰਦ ਸੀ, ਕਾਹਦੀ ਮਿੱਟੀ ਸੀ ਪਿਆਰਿਓ। ਇਸ ਸੰਸਾਰ ਦੇ ਅੰਦਰ ਕੂੜ ਨੇ ਬੜਾ ਜ਼ੋਰ ਪਾ ਲਿਆ ਸੀ। ਰਾਜਿਆਂ ਨੂੰ ਰਾਜ ਭੁੱਲ ਗਏ, ਪਰਜਾਂ ਤੇ ਜ਼ੁਲਮ ਕਰਦੇ ਨੇ ਰਾਜੇ। ਫਿਰ ਮੇਰੇ ਗੁਰੂ ਨਾਨਕ ਨੂੰ ਆਉਣਾ ਪਿਆ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਲਿਆ। ਗੁਰਬਾਣੀ ਨੇ ਕਿਹਾ, ਕਹਿੰਦੇ ਰਾਜਿਆਂ ਨੇ ਪਰਜਾ ਦੀ ਰਾਖੀ ਕਰਨੀ ਹੁੰਦੀ ਤੇ ਰਾਜੇ ਕਸਾਈ ਬਣ ਗਏ ਜਦੋਂ ਮੇਰਾ ਬਾਪੂ ਆਇਆ। ਤੇ ਬੇਨਤੀ ਕਰਦਾ ਹੁੰਨਾ, ਇੱਥੇ ਪੜ੍ਹ ਲੈਣਾ ਕਾਫੀ ਨਹੀਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ
ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਮੇਰੀ।
ਤੇ ਵੱਡੇ ਸੱਚ ਦੇ ਵਿੱਚ ਨੇ, ਜਦੋਂ ਵੱਡੇ ਦੇ ਹੋ ਜਾਵਾਂਗੇ, ਵੱਡੇ ਨਾਲ ਲਾ ਲਵਾਂਗੇ, ਫਿਰ ਤੇਰੀਆਂ ਪਰੇਸ਼ਾਨੀਆਂ ਪ੍ਰੋਬਲਮਾਂ ਤੇਰੀਆਂ ਨਹੀਂ ਰਹਿ ਗਈਆਂ, ਉਹ ਮਾਲਕ ਦੀਆਂ ਬਣ ਗਈਆਂ, ਬਾਪੂ ਦੀਆਂ ਬਣ ਗਈਆਂ। ਜਦੋਂ ਗਲ 'ਚ ਪੱਲੂ ਪਾ ਕੇ ਕਵਾਂਗੇ ਨਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਓ।
ਤੂੰ ਕਾੜਾ ਜੀਓ।
ਮਾਲਕ ਜੀ, ਤੁਸੀਂ ਸਭ ਕੁਝ ਹੋ ਮੇਰੇ, ਤੁਹਾਡੇ ਬਿਨਾਂ ਕੋਈ ਸਹਾਰਾ ਨਹੀਂ ਮੇਰਾ। ਤੁਹਾਡੇ ਤੇ ਹੀ ਆਸਾਂ ਲਾਈਆਂ ਨੇ, ਤੁਸੀਂ ਸਭ ਕੁਝ ਕਰਨ ਵਾਲੇ ਹੋ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿ ਕੋਏ।
ਕੋਈ।
ਤੇ ਧਿਆਨ ਦੇਣਾ, ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਦੇ ਅੰਦਰ, ਜਿਸ ਨੂੰ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ, ਤੇ ਮੇਰੇ ਬਾਪੂ ਨੇ ਅਵਤਾਰ ਧਾਰਿਆ। ਪਿਤਾ ਮਹਿਤਾ ਕਲਿਆਣ ਦਾਸ ਜੀ, ਮਾਤਾ ਤ੍ਰਿਪਤਾ ਦੇਵੀ ਜੀ ਦੀ ਕੁੱਖ ਨੂੰ ਭਾਗ ਲਾਏ। ਸਤਿਗੁਰ ਕੇ ਜਨਮੈ ਗਵਨ ਮਿਟਾਇਆ।
ਮਿਟਾਏ।
ਜਦੋਂ ਸਤਿਗੁਰ ਆ ਗਿਆ ਨਾ, ਆਪ ਨਾਰਾਇਣ ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸੁਖਣ ਕੋ ਸੁਖ ਦਏ ਜੈ ਤੈ ਭਏ ਸਹਾਏ।
ਜੈ ਸਹਾਇ।
ਬੇਦੀ ਕੁੱਲ ਦੇ ਵਿੱਚ ਸਾਰੀ ਦੁਨੀਆ ਨੂੰ ਪਾਲਣ ਵਾਲਾ, ਸਾਰੀ ਦੁਨੀਆ ਨੂੰ ਤਾਰਨ ਵਾਲਾ ਮਾਲਕ ਨਿਰੰਕਾਰ ਪਰਮੇਸ਼ਰ ਜੀ ਆਪ ਪ੍ਰਗਟ ਹੋ ਗਿਆ। ਤੇ ਬੇਨਤੀ ਕਰਦਾ ਹੁੰਨਾ, ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਨੂੰ ਜਨਮ ਨਹੀਂ ਕਹਿ ਸਕਦੇ, ਅਵਤਾਰ ਲੋੜ ਪੈਣ ਤੇ ਪ੍ਰਗਟ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।
ਚੇਲਾ। ਵਡਿਆਈ।
ਤੇ ਮਹਾਰਾਜ ਪ੍ਰਗਟ ਹੋਏ ਜਦੋਂ ਕੂੜ ਨੇ, ਕਾਲ ਨੇ ਘੇਰਾ ਪਾ ਲਿਆ, ਦੁਨੀਆ ਨੇ, ਧਰਤੀ ਨੇ ਪੁਕਾਰਿਆ, ਪੁਕਾਰ ਪੁਕਾਰ ਕੇ ਧਰਤੀ ਨੇ, ਪ੍ਰਿਥਵੀ ਨੇ ਕਿਹਾ, ਨਿਰੰਕਾਰ ਜੀ, ਪਰਮੇਸ਼ਰ ਜੀ, ਮੈਨੂੰ ਬਚਾਉਣ ਵਾਸਤੇ ਆਓ। ਫਿਰ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ।
ਪਰਵਰਿਓ।
ਤੇ ਧਾਰਨਾ ਪੜ੍ਹਦੇ ਹੁੰਨੇ ਆ, ਪਹਿਲੇ ਹਿੱਸੇ 'ਚ ਦਾਸ, ਦੂਜੇ ਹਿੱਸੇ 'ਚ ਜਥਾ, ਤੀਜੇ ਹਿੱਸੇ 'ਚ ਸਾਰੀਆਂ ਸੰਗਤਾਂ ਨੇ ਗੱਜ ਕੇ ਬੋਲਣਾ ਭਾਈ। ਉਹ ਬੇਦੀ ਕੁੱਲ ਵਿੱਚ ਪ੍ਰਗਟ ਹੋ ਗਿਆ ਮਾਲਕ ਸਾਰੀ ਦੁਨੀਆ ਦਾ। ਬੇਦੀ ਕੁੱਲ ਵਿੱਚ ਪ੍ਰਗਟ ਹੋ ਗਿਆ ਮਾਲਕ ਸਾਰੀ ਦੁਨੀਆ ਦਾ।
ਬੇਦੀ ਕੁਲ ਵਿੱਚ ਪ੍ਰਗਟ ਹੋ ਗਿਆ
ਮਾਲਕ ਸਾਰੀ
ਦੁਨੀਆ ਦਾ।
ਬੇਦੀ ਕੁੱਲ ਵਿੱਚ
ਪ੍ਰਗਟ ਹੋ ਗਿਆ ਮਾਲਕ ਸਾਰੀ ਦੁਨੀਆ ਦਾ।
ਬੋਲੋ, ਬੇਦੀ ਕੁੱਲ ਵਿੱਚ
ਵਾਹ ਵਾਹ।
ਮਾਲਕ ਸਾਰੀ।